Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਜਿਨ੍ਹਾਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ ਗੁਰਮੁਖ ਪਿਆਰਿਓ, ਉਹ ਬੇਨਤੀਆਂ ਸਮੇਂ ਦੇ ਦਾਇਰੇ ਵਿੱਚ ਰਹਿ ਕੇ ਆਪਾਂ ਸਾਂਝੀਆਂ ਕਰਾਂਗੇ। ਪਾਠ ਕਰਨ ਸਮੇਂ ਅਗਰ ਇਹ ਦੋ ਸੁਪਨੇ ਫੁਰਨੇ ਖਿਆਲ ਆਉਣ ਤਾਂ ਸਮਝੋ ਤੁਹਾਡੀ ਖੇਡ ਬਣ ਗਈ ਹੈ। ਜੋ ਮੰਗੋਗੇ ਉਹੀ ਮਿਲੇਗਾ। ਪਾਠ ਦੇ ਤੁਰੰਤ ਮਗਰੋਂ ਆਪਣੀ ਇੱਛਾ ਸੋਚ ਲਵੋ, ਪੂਰੀ ਹੋ ਜਾਣੀ ਹੈ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪਾਠ ਕਰਨਾ, ਨਿਤਨੇਮ ਕਰਨਾ, ਗੁਰਬਾਣੀ ਤੇ ਭਰੋਸਾ ਰੱਖਣਾ ਬਹੁਤ ਵੱਡੀ ਗੱਲ ਹੈ। ਆਪਾਂ ਕਈ ਵਾਰੀ ਬੇਨਤੀਆਂ ਸਾਂਝੀਆਂ ਕੀਤੀਆਂ ਨੇ। ਸਾਧ ਸੰਗਤ, ਸਤਿਗੁਰੂ ਨੇ ਇੱਕ ਬੜੀ ਸੋਹਣੀ ਗੱਲ ਕਹੀ ਗੁਰਬਾਣੀ ਦੇ ਵਿੱਚ। ਮੇਰੇ ਪਾਤਸ਼ਾਹ ਕਹਿੰਦੇ ਨੇ, ਦਰ ਘਰ ਢੋਈ ਨਾ ਲਹੈ ਦਰਗਹਿ ਝੂਠ ਖੁਆਰ। ਜੋ ਪਰਮਾਤਮਾ ਤੋਂ ਬਿਨਾਂ ਸੰਸਾਰ ਦੇ ਵਿੱਚ ਚੱਲਦਾ ਹੈ, ਨਾਸਤਿਕ ਬਣ ਕੇ ਚੱਲਦਾ ਹੈ, ਪ੍ਰਭੂ ਦੀ ਗੱਲ ਤੇ ਕਰਦਾ ਪਰ ਭਰੋਸਾ ਨਹੀਂ ਕਰਦਾ ਉਹਦੇ ਤੇ। ਪਾਤਸ਼ਾਹ ਕਹਿੰਦੇ, ਮੁੰਦੇ ਪਿਰ ਬਿਨ ਕਿਆ ਸੀਗਾਰ। ਜੇ ਤੂੰ ਪਰਮਾਤਮਾ ਦਾ ਕਹਿਣਾ ਹੀ ਨਹੀਂ ਮੰਨਿਆ, ਹੇ ਮੂਰਖ ਜੀਵ ਇਸਤਰੀ, ਜੇ ਪਤੀ ਨੂੰ ਨਾ ਮਿਲੀ ਤਾਂ ਸ਼ਿੰਗਾਰ ਕਰਨ ਦਾ ਕੋਈ ਲਾਭ ਨਹੀਂ ਹੁੰਦਾ। ਜੋ ਜੀਵ ਇਸਤਰੀ ਪ੍ਰੇਮ ਤੋਂ ਸੱਖਣੀ ਰਹਿ ਕੇ ਹੀ ਧਾਰਮਿਕ ਉੱਦਮ ਕਰਮ ਆਦਿਕ ਕਰੀ ਜਾਂਦੀ ਹੈ, ਉਸ ਦੇ ਅੰਦਰ ਮਾਇਆ ਮੋਹ ਪ੍ਰਬਲ ਹੈ, ਉਹ ਪ੍ਰਭੂ ਦੇ ਦਰ ਤੇ, ਪ੍ਰਭੂ ਦੇ ਘਰ ਵਿੱਚ ਆਸਰਾ ਨਹੀਂ ਲੈ ਸਕਦੀ, ਕਿਉਂਕਿ ਝੂਠ ਭਾਵ ਮਾਇਆ ਦਾ ਮੋਹ ਪ੍ਰਭੂ ਦੀ ਹਜ਼ੂਰੀ ਵਿੱਚ ਦੁਰਕਾਰਿਆ ਹੀ ਜਾਂਦਾ ਹੈ। ਸਾਧ ਸੰਗਤ, ਇਹ ਗੱਲ ਯਾਦ ਰੱਖਿਆ ਜੇ। ਪਾਠ ਕਰਦਿਆਂ, ਨਿਤਨੇਮ ਕਰਦਿਆਂ ਸਾਧ ਸੰਗਤ ਚੰਗਾ ਹੀ ਚੰਗਾ ਸੋਚੀਏ, ਸੋਚੀਏ ਵੀ ਸਤਿਗੁਰੂ ਜੀ ਮੇਰੀਆਂ ਝੋਲੀਆਂ ਭਰਨ ਵਾਲੇ ਨੇ, ਸਤਿਗੁਰੂ ਮੇਰੀ ਝੋਲੀ ਨੂੰ ਭਰ ਰਹੇ ਨੇ। ਸਾਧ ਸੰਗਤ, ਬਹੁਤ ਕੁਝ ਮੈਨੂੰ ਗੁਰੂ ਪਾਤਸ਼ਾਹ ਦੇ ਰਹੇ ਨੇ, ਪਾਤਸ਼ਾਹ ਮੈਨੂੰ ਬਹੁਤ ਕੁਝ ਬਖਸ਼ਿਸ਼ ਕਰ ਰਹੇ ਨੇ। ਸਤਿਗੁਰੂ ਨੇ ਇਹ ਵੀ ਆਖਿਆ ਕਿ ਇੱਕ ਗੱਲ ਜ਼ਰੂਰ ਯਾਦ ਰੱਖਣੀ ਪਏਗੀ। ਪਾਤਸ਼ਾਹ ਕਹਿੰਦੇ ਨੇ, ਸਭ ਗੁਣਵੰਤੀ ਆਖੀਐ ਹੈ, ਮੈਂ ਗੁਣ ਨਾਹੀ ਕੋਏ। ਸਾਰੀਆਂ ਗੁਣਾਂ ਵਾਲੀਆਂ ਗੱਲਾਂ ਆਖੀਆਂ ਜਾਂਦੀਆਂ ਨੇ, ਇਸ ਜੀਵ ਇਸਤਰੀ ਨੂੰ ਸਾਰੇ ਗੁਣਾਂ ਵਾਲੀ ਆਖਦੇ, ਪਰ ਮੇਰੇ ਅੰਦਰ ਕੋਈ ਐਸਾ ਗੁਣ ਨਹੀਂ ਜਿਹਦੀ ਬਰਕਤ ਨਾਲ ਮੈਂ ਪ੍ਰਭੂ ਨਾਲ ਪਿਆਰ ਆਪਣੇ ਹਿਰਦੇ ਵਿੱਚ ਵਸਾ ਸਕਾਂ। ਇੱਕ ਉਦਾਹਰਣ ਵਜੋਂ ਹੀ ਸਮਝੀਏ, ਸਾਰਿਆਂ ਨੂੰ ਲੱਗਦੇ ਤੇ ਚੰਗੇ ਆ ਵੀ ਬੜਾ ਚੰਗਾ, ਬੜਾ ਚੰਗਾ ਕਰਦਾ ਹੈ ਜੀ, ਬੜਾ ਚੰਗਾ, ਪਰ ਅੰਦਰੋਂ ਚੰਗਾ ਹੈ ਨਹੀਂ। ਇਸ ਜੀਵ ਇਸਤਰੀ ਨੂੰ ਸਾਰੇ ਗੁਣਾਂ ਵਾਲੇ ਕਹਿੰਦਾ ਵੀ ਬਹੁਤ ਗੁਣ ਨੇ, ਬਹੁਤ ਗੁਣ ਨੇ, ਪਰ ਅੰਦਰ ਇੱਕ ਵੀ ਗੁਣ ਨਹੀਂ। ਹਰ ਵਰ ਨਾਰ ਸੁਹਾਵਣੀ ਮੈਂ ਭਾਵੈ ਪ੍ਰਭ ਸੋਏ। ਉਹ ਹਰੀ ਪਤੀ ਪ੍ਰਭੂ ਮੈਨੂੰ ਪਿਆਰਾ ਲੱਗਣ ਲੱਗ ਪਏ ਤਾਂ ਵੀ ਮੈਂ ਉਸਦੀ ਸੋਹਣੀ ਨਾਰ ਬਣ ਜਾਵਾਂ। ਭਾਵ ਇਹ ਇਸਤਰੀ, ਜੀਵ ਰੂਪ ਇਸਤਰੀ ਦੀ ਗੱਲ ਹੋ ਰਹੀ ਹੈ, ਅੰਦਰਲੀ ਆਤਮਾ ਦੀ ਗੱਲ ਹੋ ਰਹੀ ਹੈ। ਪਾਤਸ਼ਾਹ ਕਹਿੰਦੇ, ਨਾਨਕ ਸ਼ਬਦ ਮਿਲਾਵੜਾ ਨਾ ਵਿਛੋੜਾ ਹੋਏ। ਗੁਰੂ ਦੇ ਸ਼ਬਦ ਦੇ ਵਿੱਚ ਹੇ ਨਾਨਕ ਜੀ ਜੁੜ ਕੇ ਜਿਸ ਨੇ ਪ੍ਰਭੂ ਚਰਨਾਂ ਨਾਲ ਸੋਹਣਾ ਮਿਲਾਪ ਹਾਸਲ ਕਰ ਲਿਆ, ਉਸ ਦਾ ਉਸ ਤੋਂ ਫਿਰ ਵਿਛੋੜਾ ਨਹੀਂ ਹੁੰਦਾ। ਤੇ ਜਿਹੜਾ ਅੰਦਰੋਂ ਜੁੜ ਗਿਆ ਨਾ, ਜਿਹਨੇ ਅੰਦਰੋਂ ਉਹਦੀ ਗੱਲ ਮੰਨ ਲਈ, ਸਾਧ ਸੰਗਤ, ਉਹ ਕਦੇ ਫਿਰ ਉਸ ਤੋਂ ਉਲਾਂਭੇ ਨਹੀਂ ਹੁੰਦਾ। ਆਪਾਂ ਬੇਨਤੀਆਂ ਕਰ ਰਹੇ ਸੀ ਸਾਧ ਸੰਗਤ, ਜਦੋਂ ਪਾਠ ਕਰੀਏ ਦੋ ਸੁਪਨੇ ਫੁਰਨ, ਭਾਵ ਅੰਦਰ ਦੋ ਚੀਜ਼ਾਂ ਦਾ ਚਾਅ ਬਣ ਜੇ ਕਿ ਮੈਂ ਮੇਰੇ ਗੁਰੂ ਤੋਂ ਬਹੁਤ ਕੁਝ ਲੈਣਾ, ਮੇਰੇ ਗੁਰੂ ਝੋਲੀਆਂ ਭਰਨ ਵਾਲੇ ਨੇ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਬਹੁਤ ਕੁਝ ਜਿਹੜਾ ਮੈਨੂੰ ਦਿੱਤਾ ਹੋਇਆ ਉਹਦਾ ਸ਼ੁਕਰਾਨਾ ਹੈ, ਅੱਗੇ ਵੀ ਮੈਨੂੰ ਦੇਣਾ। ਸਾਧ ਸੰਗਤ, ਬਹੁਤ ਕੁਝ ਮੈਨੂੰ ਸਤਿਗੁਰ ਨੇ ਬਖਸ਼ਿਸ਼ ਕਰਨਾ ਹੈ, ਬਹੁਤ ਕੁਝ। ਔਰ ਦੂਜੀ ਗੱਲ ਕਿ ਸਤਿਗੁਰੂ ਜੇ ਨਹੀਂ ਵੀ ਦੇਣਗੇ, ਮੇਰਾ ਭਰੋਸਾ ਤਾਂ ਵੀ ਅਟਲ ਰਹੇਗਾ। ਦੋ ਚੀਜ਼ਾਂ ਨੇ, ਮੈਨੂੰ ਬਹੁਤ ਕੁਝ ਦਿੱਤਾ ਹੈ, ਮੇਰੇ ਕੋਲੇ ਸ਼ੁਕਰਾਨਾ ਹੈ, ਅੱਗੇ ਵੀ ਮੈਨੂੰ ਗੁਰੂ ਨੇ ਦੇਣਾ, ਜੇ ਨਹੀਂ ਵੀ ਦੇਣਗੇ ਤਾਂ ਵੀ ਸ਼ੁਕਰਾਨਾ ਹੈ। ਦੋ ਚੀਜ਼ਾਂ, ਜਦੋਂ ਇਹ ਦੋ ਚੀਜ਼ਾਂ ਬਣਨ ਲੱਗ ਗਈਆਂ ਨਾ ਮਨ ਦੇ ਵਿੱਚ, ਫਿਰ ਸਮਝ ਲਓ ਖੇਡ ਬਣ ਗਈ। ਫਿਰ ਸਤਿਗੁਰ ਕੁਝ ਲੁਕੋ ਕੇ ਨਹੀਂ ਰੱਖਦੇ, ਜੋ ਮੰਗੋਗੇ ਫਿਰ ਉਹੀ ਦੇਣਾ ਸਤਿਗੁਰ ਨੇ। ਜੋ ਮੰਗੋਗੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਨੇ ਉਹੀ ਬਖਸ਼ਿਸ਼ ਕਰਨਾ ਹੈ। ਮੇਰੇ ਸਤਿਗੁਰੂ ਨੇ ਫਿਰ ਉਹ ਬਖਸ਼ਿਸ਼ ਕਰਨਾ ਪਿਆਰਿਓ, ਕਿਉਂਕਿ ਸਤਿਗੁਰ ਨੂੰ ਪਤਾ ਹੈ ਵੀ ਜਦੋਂ ਇਹਨੂੰ ਕੁਛ ਦੇਣਾ ਵੇ ਤਾਂ ਵੀ ਜਿਹੜਾ ਇਹਨੇ ਉਹ ਨਹੀਂ ਕਰਨਾ, ਭਾਵ ਮੇਰੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਰੱਖਣਾ, ਜੇ ਦੇ ਦਿੱਤਾ ਤਾਂ ਵੀ ਨਹੀਂ, ਜੇ ਨਾ ਦਿੱਤਾ ਤਾਂ ਵੀ ਨਹੀਂ। ਇਹ ਮੇਰਾ ਜੁੜਿਆ ਹੋਇਆ ਹੈ, ਇਹ ਮੇਰਾ ਆਪਣਾ ਹੈ, ਇਹ ਮੇਰੇ ਨਾਲ ਹੈ, ਇਹ ਬਿਲਕੁਲ ਜਿਹੜਾ ਹੈ ਮੇਰੇ ਨਾਲ ਹੀ ਰਹੇਗਾ। ਸਾਧ ਸੰਗਤ, ਇਹ ਆਪਾਂ ਬੇਨਤੀਆਂ ਤਾਂ ਕਰਕੇ ਸਾਂਝੀਆਂ ਕਰਕੇ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੀਏ ਵੀ ਪਾਠ ਕਰਦੇ ਕਈ ਵਾਰੀ ਮਨ ਦੇ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਵੀ ਆ ਜਾਂਦੇ ਨੇ ਤੇ ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਵੀ ਆ ਜਾਂਦੀਆਂ ਨੇ। ਸਾਧ ਸੰਗਤ, ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਿਲਕੁਲ ਸਾਨੂੰ ਦੇਖਣੀਆਂ ਪੈਂਦੀਆਂ ਨੇ, ਅਸੀਂ ਸੋਚਦੇ ਵੀ ਹਾਂ। ਪਰ ਸਾਧ ਸੰਗਤ, ਇੱਕ ਬੇਨਤੀ ਕਰਦਾ ਵੀ ਜਿਹਨੂੰ ਭਰੋਸਾ ਹੈ ਉਹ ਕਦੇ ਵੀ ਗੁਰੂ ਤੋਂ ਵਾਂਝੇ ਨਹੀਂ ਜਾਂਦਾ, ਕਦੇ ਵੀ ਸਤਿਗੁਰ ਤੋਂ ਵਾਂਝੇ ਨਹੀਂ ਜਾਂਦਾ। ਪਿਆਰਿਓ, ਪਿਆਰਿਓ, ਸਤਿਗੁਰੂ ਨੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਲਦੀ ਹੀ ਆਪਾਂ ਨੂੰ ਬਹੁਤ ਕੁਝ ਦਿੱਤਾ, ਬੜਾ ਕੁਝ ਬਖਸ਼ਿਸ਼ ਕੀਤਾ। ਜੇ ਸਾਡੇ ਕੋਲੇ ਸ਼ੁਕਰਾਨਾ ਹੈ ਤਾਂ ਉਹ ਵੀ ਬਹੁਤ ਵੱਡੀ ਚੀਜ਼ ਹੈ, ਬਹੁਤ ਵੱਡਾ ਜਿਗਰ ਹੈ ਸ਼ੁਕਰਾਨਾ ਕਰਨ ਵਾਸਤੇ। ਕਈਆਂ ਕੋਲੇ ਸਭ ਕੁਝ ਹੈ, 100 ਦਾਤਾਂ ਲੈ ਕੇ ਜੇ ਇੱਕ ਨਾ ਮਿਲੇ ਤਾਂ ਬਹੁਤ ਕੁਝ ਫਿਰ ਗੁਰੂ ਨੂੰ ਉਹ ਸੁਣਾ ਵੀ ਦਿੰਦਾ ਹੈ, ਕਹਿ ਵੀ ਦਿੰਦਾ ਹੈ। ਸਾਧ ਸੰਗਤ, ਇਹ ਵੀ ਆਖ ਦਿੰਦਾ, ਮੈਨੂੰ ਦਿੱਤਾ ਹੀ ਕੀ ਹੈ, ਮੈਨੂੰ ਮਿਲਿਆ ਹੀ ਕੀ ਹੈ। ਸਾਧ ਸੰਗਤ, ਜਿਹੜਾ ਆਖ ਕੇ ਨਾ ਸੁਣਾਵੇ, ਜਿਹੜਾ ਇਹ ਨਾ ਕਹੇ ਕਿ ਮੈਨੂੰ ਗੁਰੂ ਨੇ ਕੁਝ ਨਹੀਂ ਦਿੱਤਾ, ਜਿਹੜਾ ਕਹੇ ਮੈਨੂੰ ਬਹੁਤ ਕੁਝ ਦਿੱਤਾ, ਜੇ ਇਹ ਵੀ ਨਾ ਦਿੰਦਾ ਤੇ ਮੈਂ ਕੀ ਕਰ ਲੈਂਦਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਏਕ ਭੀ ਨਾ ਦੇ 10 ਭੀ ਹਿਰ ਲੇ ਤੋ ਮੂੜਾ ਯਾਨੀ ਕੋ ਕਿਆ ਕਰੇ। ਸਤਿਗੁਰ ਕਹਿੰਦੇ ਜੇ ਤੈਨੂੰ ਇੱਕ ਵੀ ਨਾ ਦੇਵੇ, ਉਹਦੇ ਬਦਲੇ 'ਚ ਤੇਤੋਂ 10 ਵਸਤੂਆਂ ਰੱਬ ਖੋਹ ਲਵੇ, ਫਿਰ ਕੀ ਕਰੇਗਾ? ਸਾਧ ਸੰਗਤ, ਇਸ ਕਰਕੇ ਕਹਿੰਦਾ ਵੀ ਜਿਹਦੇ ਕੋਲੇ ਸ਼ੁਕਰਾਨਾ ਹੈ ਉਹ ਵੀ ਬਹੁਤ ਵੱਡੀ ਗੱਲ ਹੈ। ਤੇ ਆਪਾਂ ਗੁਰੂ ਤੋਂ ਮੰਗੀਏ, ਸਤਿਗੁਰ ਤੋਂ ਮੰਗੀਏ, ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰੀਏ। ਤੇ ਪਿਆਰਿਓ, ਗੁਰੂ ਨੇ ਸਾਨੂੰ ਹਰ ਇੱਕ ਚੀਜ਼ ਬਖਸ਼ਿਸ਼ ਕਰਨੀ ਹੈ। ਜੇ ਨਹੀਂ ਦਿੱਤੀ ਤਾਂ ਵੀ ਸ਼ੁਕਰਾਨਾ, ਜੇ ਦੇ ਦਿੱਤੀ ਤਾਂ ਵੀ ਸ਼ੁਕਰਾਨਾ। ਸਮਝ ਦੀ ਗੱਲ ਹੈ, ਜੇ ਦੇ ਦਿੱਤੀ ਤਾਂ ਮੈਨੂੰ ਉਹਨੇ ਲਾਇਕ ਸਮਝਿਆ, ਜੇ ਨਹੀਂ ਦਿੱਤੀ ਸ਼ਾਇਦ ਇਹ ਚੀਜ਼ ਮੇਰੇ ਭਲੇ ਲਈ ਨਹੀਂ ਸੀ। ਇਹ ਸਮਝ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।